ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Trending Thread Boutique ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਆਪਣੀ ਵੀਡੀਓ ਹੈ ਬੇਸਿਕ ਨੌਲੇਜ ਥ੍ਰੈਡ ਵਰਕ ਦੀ, ਜਿਹੜਾ ਕਿ ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਹੈ। ਇਸ ਟਾਈਪ ਦੇ ਇਹਦੇ ਨਾਲ ਸੂਟ ਰੈਡੀ ਹੁੰਦੇ ਆ। ਆਪਾਂ ਘਰ ਵਿੱਚ ਹੀ ਆਪਣੇ ਸੋਹਣੇ ਸੋਹਣੇ ਸੂਟ ਥ੍ਰੈਡ ਵਰਕ ਦੇ ਰੈਡੀ ਕਰ ਸਕਦੇ ਹਾਂ। ਇਹਦੇ ਬਾਰੇ ਤੁਹਾਨੂੰ ਅੱਜ ਪੂਰੀ ਡਿਟੇਲ ਦੇ ਵਿੱਚ ਨੌਲੇਜ ਦਵਾਂਗੇ ਵੀ ਤੁਹਾਨੂੰ ਕੀ ਕੀ ਚਾਹੀਦਾ। ਤੇ ਜਿਨ੍ਹਾਂ ਨੇ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਆਪਾਂ ਹੁਣ ਵੀਡੀਓ ਸਟਾਰਟ ਕਰਦੇ ਹਾਂ। ਇਹਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ ਸਮਾਨ? ਪਹਿਲਾਂ ਸਭ ਤੋਂ ਪਹਿਲਾਂ ਆਪਾਂ ਨੂੰ ਇਹ ਫਰੇਮ ਚਾਹੀਦਾ। ਆਮ ਹੀ ਘਰਾਂ ਦੇ ਵਿੱਚ ਵੈਸੇ ਹੁੰਦਾ, ਬਾਕੀ ਆਪਾਂ ਨੂੰ ਲੋਕਲ ਮਾਰਕੀਟ 'ਚੋਂ ਤੁਹਾਨੂੰ ਮਿਲ ਜੂਗਾ ਇਹ ਕਿਤੋਂ ਵੀ, ਇਸ ਤਰ੍ਹਾਂ ਦੇ ਫਰੇਮ ਜਿਹਦੇ ਨਾਲ ਪਹਿਲਾਂ ਆਪਾਂ ਚਾਦਰਾਂ ਵਗੈਰਾ ਕੱਢਦੇ ਹੁੰਦੇ ਸੀ। ਸਟਾਰਟਿੰਗ ਦੇ ਵਿੱਚ ਤੁਸੀਂ ਇਹੀ ਫਰੇਮ ਲਾਉਂਗੇ ਤਾਂ ਵਧੀਆ ਰਹਿੰਦਾ। ਤੇ ਸੈਕਿੰਡ, ਜਿਹੜਾ ਆਪਾਂ ਧਾਗਾ ਯੂਜ਼ ਕਰਨਾ ਥ੍ਰੈਡ, ਉਹ ਇਹ ਵਾਲਾ ਥ੍ਰੈਡ ਹੁੰਦਾ ਇਸ ਟਾਈਪ ਦਾ। ਇਹ ਗੁੱਛੀਆਂ ਦੇ ਵਿੱਚ ਆਉਂਦਾ, ਇਹ ਸੂਤੀ ਥ੍ਰੈਡ ਹੁੰਦਾ, ਇਹ ਛੇ ਲੜਾ ਧਾਗਾ ਹੁੰਦਾ ਇਸ ਟਾਈਪ ਨਾਲ। ਤੇ ਇਹ ਇੱਕ ਗੁੱਛੀ ਆਪਾਂ ਨੂੰ ਪੰਜ ਰੁਪਏ ਦੀ ਪੈਂਦੀ ਹੈ। ਤੇ ਇਸ ਤਰ੍ਹਾਂ ਇਹ ਡੱਬੀਆਂ ਦੇ ਵਿੱਚ ਵੀ ਆਉਂਦੀਆਂ, ਜੇ ਆਪਾਂ ਜ਼ਿਆਦਾ ਲੈਣੀਆਂ ਇਕੱਠੀਆਂ ਤਾਂ ਇਸ ਤਰ੍ਹਾਂ ਵੀ ਲੈ ਸਕਦੇ ਹਾਂ। ਇਹ ਕਾਫੀ ਬ੍ਰਾਂਡ ਦੀਆਂ ਆਉਂਦੀਆਂ, ਡੋਲੀ ਦੀ, ਰੰਗੋਲੀ ਵਗੈਰਾ ਦੀ, ਤੇ ਇਹਦੇ ਵਿੱਚ ਹੁੰਦੀਆਂ ਇਹ ਗੁੱਛੀਆਂ। ਪੱਚੀ ਦੇ ਨੀਅਰ ਅਬਾਊਟ ਹੁੰਦੀਆਂ, ਪੱਚੀ ਹੁੰਦੀਆਂ ਇੱਕ ਦੇ ਵਿੱਚ। ਤੁਸੀਂ ਆਪਣੇ ਸੂਟਾਂ ਦੇ ਅਕੋਰਡਿੰਗ ਲੈ ਸਕਦੇ ਹੋ। ਇਹ ਵੀ ਲੋਕਲ ਮਾਰਕੀਟ ਚੋਂ ਮਿਲ ਜਾਂਦੀਆਂ, ਆਨਲਾਈਨ ਵੀ ਮਿਲ ਜਾਂਦਾ। ਤੇ ਨੈਕਸਟ ਜਿਹੜਾ ਆਪਾਂ ਨੂੰ ਇਹ ਚਾਹੀਦੀ ਹੈ ਪੈਨ ਹੀਟ ਇਰੇਜ਼ੇਬਲ। ਕਾਫੀ ਜਿਹੜੇ ਡਿਜ਼ਾਈਨ ਆ ਇਹ ਆਪਾਂ ਇਹਦੇ ਨਾਲ ਡਰਾ ਕਰ ਸਕਦੇ ਹਾਂ। ਇਹ ਜਿਸ ਤਰ੍ਹਾਂ ਆਪਾਂ ਕੱਪੜੇ ਦੇ ਉੱਤੇ ਇਦਾਂ ਕੋਈ ਵੀ ਡਿਜ਼ਾਈਨ ਬਣਾਉਂਦੇ ਆ, ਉਸ ਤੋਂ ਬਾਅਦ ਇਹਨੂੰ ਤੁਸੀਂ ਪ੍ਰੈਸ ਦੇ ਨਾਲ ਜਾਂ ਫਿਰ ਆਪਣਾ ਡਰਾਇਰ ਦੇ ਨਾਲ ਇਹਨੂੰ ਹੀਟ ਦੇ ਕੇ ਤੇ ਇਹ ਇਰੇਜ਼ ਹੋ ਜਾਂਦਾ, ਗਾਇਬ ਹੋ ਜਾਂਦਾ ਇਹ। ਤੇ ਇੱਕ ਆਪਾਂ ਨੂੰ ਚਾਹੀਦੇ ਚੌਕ, ਇਹ ਤਾਂ ਹੁੰਦੇ ਹੀ ਆਪਣੇ ਕੋਲ। ਨੀਡਲ ਜਿਹੜੀ ਯੂਜ਼ ਕਰਨੀ ਹੈ ਆਪਾਂ ਇਹ ਥ੍ਰੈਡ ਵਰਕ ਦੇ ਲਈ, ਇਹ ਵਾਲੀ ਨੀਡਲ ਜਿਹੜੀ ਆਪਾਂ ਥੋੜੀ ਜਿਹੀ ਵੱਡੀ ਹੁੰਦੀ ਹੈ ਤਰਪਾਈ ਨਾਲੋਂ, ਜਿਹਦੇ ਨਾਲ ਕਿ ਆਪਾਂ ਚਾਦਰਾਂ ਵਗੈਰਾ ਪਹਿਲਾਂ ਕੱਢਦੇ ਹੁੰਦੇ ਸੀ, ਇਸ ਕੁ ਸਾਈਜ਼ ਦੀ ਹੁੰਦੀ ਹੈ ਇਹ ਨੀਡਲ, ਤੁਸੀਂ ਦੇਖ ਸਕਦੇ ਹੋ। ਕਿਉਂਕਿ ਇਹ ਧਾਗਾ ਮੋਟਾ ਹੁੰਦਾ ਤੇ ਫਿਰ ਮੋਟੀ ਸੂਈ ਦੇ ਵਿੱਚ ਜਿਹਦਾ ਥੋੜਾ ਜਿਹਾ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੀ ਆ, ਇਹਦਾ ਇਸ ਤਰੀਕੇ ਦਾ ਹੁੰਦਾ। ਇਹ ਵਾਲੀ ਨੀਡਲ ਆਪਾਂ ਨੂੰ ਚਾਹੀਦੀ ਹੈ। ਤੇ ਜਿਹੜੀ ਉਸ ਤੋਂ ਬਾਅਦ ਆਪਾਂ ਨੂੰ ਇਹ ਵਾਲੇ ਯੂਜ਼ ਕਰਦੇ ਆ ਕਈ ਡਿਜ਼ਾਈਨਾਂ ਦੇ ਵਿੱਚ ਆਪਾਂ ਮੋਤੀ ਵਗੈਰਾ ਜਾਂ ਇਹ ਸਿੱਪੀਆਂ, ਸੀਕੁਐਂਸ, ਇਹਨਾਂ ਦੇ ਲਈ ਆਪਾਂ ਨੂੰ ਜਿਹੜੀ ਛੋਟੀ ਨੀਡਲ ਹੁੰਦੀ ਹੈ ਤਰਪਾਈ ਵਾਲੀ, ਇਹ ਵਾਲੀ ਚਾਹੀਦੀ ਹੁੰਦੀ ਹੈ। ਇਹ ਲੈਣੀ ਆ ਤੁਸੀਂ। ਇੱਕ ਕਟਰ, ਸੀਜ਼ਰ ਜਾਂ ਕੁਝ ਵੀ ਹੋਵੇ ਤੁਹਾਡੇ ਕੋਲ ਇਸ ਟਾਈਪ ਦਾ।
ਤੇ ਉਸ ਤੋਂ ਬਾਅਦ ਇਹ ਹੁੰਦੇ ਆ ਬੇਸਿਕ, ਜਿਨ੍ਹਾਂ ਨੇ ਸਟਾਰਟਿੰਗ ਦੇ ਵਿੱਚ ਸਿੱਖਣਾ। ਤੇ ਕਈ ਅੱਡੇ ਬਾਰੇ ਪੁੱਛਦੇ ਆ ਜਿਨ੍ਹਾਂ ਨੂੰ ਆਉਂਦਾ ਆ, ਤੇ ਸਟਾਰਟਿੰਗ ਦੇ ਵਿੱਚ ਤੁਸੀਂ ਫਰੇਮ ਤੇ ਹੀ ਸਿੱਖ ਸਕਦੇ ਹੋ। ਸਟਾਰਟਿੰਗ ਦੇ ਵਿੱਚ ਅੱਡੇ ਤੇ ਨਹੀਂ ਆ ਸਕਦਾ ਆਪਾਂ ਨੂੰ। ਥਰੈਡ ਵਰਕ ਜਿਹੜਾ ਹੈ, ਆਪਾਂ ਸੂਈ ਧਾਗੇ ਨਾਲ ਹੀ ਕਢਾਈ ਕਰਦੇ ਹਾਂ। ਤੇ ਉਸ ਤੋਂ ਬਾਅਦ ਜੇ ਤੁਸੀਂ ਸਿੱਖ ਚੁੱਕੇ ਹੋ, ਫਿਰ ਤੁਸੀਂ ਅੱਡੇ ਬਾਰੇ ਨੌਲੇਜ ਲੈਣੀ ਆ, ਉਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ। ਇਹ ਅਸੀਂ ਅੱਡਾ ਜਿਹੜਾ ਖੁਦ ਹੀ ਰੈਡੀ ਕਰਵਾਇਆ ਸੀਗਾ। ਇਹ ਅੱਡੇ ਦੀ ਫੁੱਲ ਮੇਜ਼ਰਮੈਂਟ ਮੈਂ ਤੁਹਾਨੂੰ ਦੱਸ ਦਿੰਨੀ ਆ। ਇਹ ਅਠਾਰਾਂ ਇੰਚ ਆਪਣਾ ਇਸ ਤਰੀਕੇ ਨਾਲ ਹੈ ਚੌੜਾ, ਤੇ ਇਸ ਤਰੀਕੇ ਨਾਲ ਆਪਣਾ ਤੀਹ ਇੰਚ ਹੈ, ਤੇ ਇਹਦੀ ਉਚਾਈ ਹੈ ਜਿਹੜੀ ਉਹ ਬਾਰਾਂ ਇੰਚ ਜਾਂ ਤੇਰਾਂ ਇੰਚ ਤੁਸੀਂ ਰੱਖ ਸਕਦੇ ਹੋ। ਇਹ ਵਾਲੇ ਅੱਡੇ ਦੇ ਉੱਤੇ ਵਰਕ ਕਰਨਾ ਜਦੋਂ ਆਪਾਂ ਸੂਟ ਆਪਣਾ ਪੂਰਾ ਇਹਦੇ ਉੱਪਰ ਲੱਗ ਜਾਂਦਾ, ਤੇ ਆਪਾਂ ਈਜ਼ੀਲੀ ਇਹਦੇ ਤੇ ਬਹੁਤ ਸੌਖੇ ਤਰੀਕੇ ਨਾਲ ਕਰ ਸਕਦੇ ਹਾਂ। ਆਪਣਾ ਜਿਵੇਂ ਘੇਰਾ ਹੈ ਪੂਰਾ ਇਹਦੇ ਤੇ ਉੱਪਰ ਲੱਗ ਜਾਂਦਾ ਇੱਕੋ ਵਾਰ ਹੀ, ਕਿਉਂਕਿ ਫਰੇਮ ਦੇ ਉੱਪਰ ਫਿਰ ਆਪਾਂ ਨੂੰ ਵਾਰ-ਵਾਰ ਫਰੇਮ ਐਡਜਸਟ ਕਰਨਾ ਪੈਂਦਾ, ਉਤਾਰਨਾ ਪੈਂਦਾ, ਫਿਰ ਲਗਾਉਣਾ ਪੈਂਦਾ, ਪਰ ਇਹਦੇ ਉੱਪਰ ਆਪਣਾ ਪੂਰਾ ਸੂਟ ਇੱਕ ਵਾਰ 'ਚ ਹੋ ਜਾਂਦਾ। ਤੇ ਇਹ ਜਿਹੜੀਆਂ ਹੁੰਦੀਆਂ ਇਹਦੀਆਂ ਵਾਈਂਡਰ ਕਲਿੱਪ ਹੁੰਦੇ ਆ, ਇਹ ਇਸ ਤਰੀਕੇ ਦੇ ਆਉਂਦੇ ਆ, ਇਹ ਬੁੱਕ ਸ਼ਾਪ ਵਗੈਰਾ ਤੋਂ ਮਿਲ ਜਾਂਦੇ ਆ। ਇਹ ਜਿਹੜਾ ਫਰੇਮ ਹੈ, ਤੁਸੀਂ ਅੱਡਾ ਹੈ, ਇਹ ਲੋਹੇ ਦਾ, ਮੈਂ ਲੋਹੇ ਦਾ ਬਣਵਾਇਆ ਹੋਇਆ, ਇਹ ਲੱਕੜ ਦੇ ਵੀ ਬਣ ਜਾਂਦੇ ਆ। ਤੁਸੀਂ ਵੀ ਇਹਨੂੰ ਆਪਣੀ ਮਰਜ਼ੀ ਦਾ ਬਣਵਾ ਸਕਦੇ ਹੋ। ਬਾਕੀ ਇਹ Amazon ਤੇ Flipkart ਵਗੈਰਾ ਤੇ ਮਿਲ ਜਾਂਦਾ, ਬਾਰਾਂ ਤੇਰਾਂ ਸੌ ਦੇ ਨੀਅਰ ਅਬਾਊਟ ਆਉਂਦਾ। ਤੇ ਜੇ ਤੁਸੀਂ ਖੁਦ ਬਣਵਾਓਗੇ ਇਹਦੇ ਲੋਹੇ ਦੀਆਂ ਪਾਈਪਾਂ ਵਗੈਰਾ ਲੈ ਕੇ, ਤਾਂ ਇਹ ਤੁਹਾਨੂੰ ਘੱਟ 'ਚ ਵੀ ਪਊਗਾ। ਤੇ ਇਹ ਇਹਦੇ ਵਾਈਂਡਰ ਕਲਿੱਪ ਹੁੰਦੇ ਆ। ਹਾਂਜੀ, ਇਸ ਤਰੀਕੇ ਦੇ ਨਾਲ ਆਪਾਂ ਅੱਡੇ ਦੇ ਉੱਪਰ ਕੱਪੜਾ ਲਾ ਲੈਣਾ। ਇਹ ਮੈਂ ਤੁਹਾਨੂੰ ਦਿਖਾ ਦਿੰਨੀ ਆ। ਤੇ ਜਿੱਥੋਂ ਵੀ ਤੁਸੀਂ ਵਰਕ ਕਰਨਾ, ਉੱਥੋਂ ਆਪਾਂ ਫਿਰ ਇਹਨਾਂ ਨੂੰ ਵਾਈਂਡਰ ਕਲਿੱਪ ਦੇ ਨਾਲ ਖਿੱਚ ਕੇ ਤੇ ਉੱਥੋਂ ਆਪਾਂ ਕੱਸ ਪਾ ਲੈਣੀ ਹੁੰਦੀ ਹੈ ਕੱਪੜੇ ਨੂੰ। ਇਹਦੇ ਦੇ ਉੱਪਰ ਬਹੁਤ ਈਜ਼ੀਲੀ ਹੋ ਜਾਂਦਾ ਵਰਕ। ਜਿਹੜੀ ਇੱਕ ਦੋ ਇਹਦੀਆਂ ਮੇਨ ਗੱਲਾਂ, ਇੱਕ ਤਾਂ ਤੁਸੀਂ ਜੇ ਘਰ ਬਣਵਾਓਗੇ ਖੁਦ, ਤਾਂ ਇਹਦੀ ਜਿਹੜੀ ਇਹ ਵਾਲੀ ਪਾਈਪ ਹੈ, ਇਹ ਤੁਸੀਂ ਅੱਧਾ ਜਾਂ ਪੌਣਾ ਇੰਚ ਚੌੜੀ ਰੱਖਣੀ ਹੈ, ਤਾਂ ਕਿ ਤੁਹਾਡੇ ਆ ਜਿਹੜੇ ਵਾਈਂਡਰ ਕਲਿੱਪ ਹੈ ਇਹ ਈਜ਼ੀਲੀ ਇਹਦੇ ਉੱਪਰ ਉੱਪਰ ਲੱਗ ਸਕਣ। ਤੇ ਇੱਕ ਇਹਦੇ ਉੱਪਰ ਤੁਸੀਂ ਬਣਵਾਉਣ ਤੋਂ ਬਾਅਦ ਆਹ ਜਿਹੜੀ ਪਾਈਪ ਹੈ, ਇਹਦੇ ਉੱਪਰ ਮੈਂ ਵੀ ਇਸ ਤਰੀਕੇ ਨਾਲ ਇਹਦੇ ਉੱਪਰ ਕੱਪੜਾ ਲਗਾਇਆ ਹੋਇਆ, ਤੁਸੀਂ ਵੀ ਇਹ ਕੱਪੜਾ ਲਗਾ ਸਕਦੇ ਹੋ, ਕਿਉਂਕਿ ਇਹਦੇ ਨਾਲ ਇੱਕ ਤਾਂ ਆਪਣੀ ਜਿਹੜੀ ਇਹ ਪਕੜ ਕੱਪੜੇ ਦੀ ਵਾਈਂਡਰ ਕਲਿੱਪ ਇਹ ਲੱਗ ਜਾਂਦੇ ਆ ਸੌਖੇ, ਇੱਕ ਆਪਣਾ ਕੱਪੜੇ ਦੇ ਉੱਪਰ ਖਰਾਬ ਹੋਣ ਦਾ ਜਿਹੜਾ ਡਰ ਹੈ ਉਹ ਘੱਟ ਜਾਂਦਾ, ਕਿਉਂਕਿ ਜੇ ਸਿੱਧਾ ਆਪਾਂ ਲਗਾਉਂਦੇ ਹਾਂ ਤਾਂ ਕੱਪੜਾ ਖਰਾਬ ਹੋਣ ਦਾ ਡਰ ਜ਼ਿਆਦਾ ਹੁੰਦਾ। ਇਹ ਲੋਹੇ ਦੀ ਹੁੰਦੀ ਹੈ ਜਾਂ ਲੱਕੜ ਦੀ, ਫਿਰ ਕੁਛ ਆਪਣੇ ਕੱਪੜੇ ਜਿਹੜੇ ਆ ਜਿਵੇਂ ਜੋਰਜੱਟ ਵਗੈਰਾ, ਕਰੇਪ ਵਗੈਰਾ ਪਿਓਰ ਦੇ ਹੁੰਦੇ ਆ, ਤਾਂ ਉਹ ਥੋੜ੍ਹਾ ਜਿਹਾ ਖਰਾਬ ਹੋਣ ਦਾ ਡਰ ਹੁੰਦਾ। ਇਸ ਦੇ ਇਸ ਲਈ ਆਪਾਂ ਇਹਦੇ ਉੱਪਰ ਇਸ ਤਰੀਕੇ ਨਾਲ ਕੱਪੜਾ ਜਿਹੜਾ ਉਹ ਲਗਾ ਸਕਦੇ ਹਾਂ। ਇਹ ਲਗਾ ਹੀ ਲੈਣਾ ਚਾਹੀਦਾ ਸਾਰਿਆਂ ਨੂੰ। ਤੇ ਇਸ ਦੇ ਉੱਪਰ ਆਪਾਂ ਇਹ ਵਾਈਂਡਰ ਕਲਿੱਪ ਲਗਾ ਕੇ ਇਸ ਤਰੀਕੇ ਦੇ ਨਾਲ ਤੁਹਾਨੂੰ ਪੂਰਾ ਸ਼ੋ ਹੋ ਰਿਹਾ ਹੋਣਾ ਕਿ ਇਹਦੇ ਨਾਲ ਆਪਣਾ ਪੂਰਾ ਦਾ ਪੂਰਾ ਸੂਟ ਘੇਰਾ ਜਿਵੇਂ ਆਪਾਂ ਇੱਥੋਂ ਕਰਨਾ, ਤਾਂ ਇਹ ਮੇਰਾ ਤੀਹ ਇੰਚ ਇਸ ਤਰੀਕੇ ਦੇ ਨਾਲ ਚੌੜਾ ਤੇ ਅਠਾਰਾਂ ਇਸ ਤਰੀਕੇ ਦੇ ਇਸ ਤਰੀਕੇ ਦੇ ਨਾਲ ਅਠਾਰਾਂ ਇੰਚ ਹੈ। ਤਾਂ ਇਹ ਆਪਣਾ ਪੂਰਾ ਦਾ ਪੂਰਾ ਘੇਰਾ ਇੱਕ ਵਾਰ 'ਚ ਨਿਕਲ ਜਾਂਦਾ ਇਹਦੇ ਤੇ। ਪਰ ਸਟਾਰਟਿੰਗ ਦੇ ਵਿੱਚ ਤੁਸੀਂ ਛੋਟੇ ਫਰੇਮ ਤੇ ਹੀ ਸਿੱਖ ਸਕਦੇ ਹੋ। ਸਟਾਰਟਿੰਗ ਦੇ ਵਿੱਚ ਜਿਹੜੇ ਇਹ ਛੋਟੇ ਫਰੇਮ ਹੁੰਦੇ ਆ, ਇਹਨਾਂ ਤੇ ਹੀ ਸਿੱਖ ਸਕਦੇ ਆ ਆਪਾਂ। ਵੱਡੇ ਫਰੇਮ ਦੇ ਉੱਪਰ, ਅੱਡੇ ਦੇ ਉੱਪਰ ਨਹੀਂ ਵਰਕ ਹੋ ਸਕਦਾ ਸਟਾਰਟਿੰਗ ਦੇ ਵਿੱਚ। ਉਸ ਤੋਂ ਬਾਅਦ ਜਦੋਂ ਤੁਹਾਡੀ ਪ੍ਰੈਕਟਿਸ ਹੋ ਜਾਂਦੀ ਹੈ, ਉਸ ਤੋਂ ਬਾਅਦ ਤੁਸੀਂ ਅੱਡੇ ਤੇ ਕਰ ਸਕਦੇ ਹੋ। ਧੰਨਵਾਦ ਜੀ। ਅੱਜ ਦੀ ਜਿਹੜੀ ਨੀਡਲ ਵਰਕ ਦੀ ਬੇਸਿਕ ਨੌਲੇਜ ਹੈ, ਇਹਦੀ ਆਪਣੀ ਵੀਡੀਓ ਹੈ, ਤੇ ਇਸ ਤੋਂ ਬਿਨਾਂ ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਨੀਡਲ ਵਰਕ ਦੀ ਆਪਣੇ ਕੋਲੋਂ ਕੁਝ ਵੀ ਜਾਂ ਪੇਂਟਿੰਗ ਬਾਰੇ ਕੁਝ ਵੀ ਪੁੱਛਣਾ ਹੋਵੇ, ਤੁਸੀਂ ਕਮੈਂਟ ਕਰ ਸਕਦੇ ਹੋ। ਆਪਾਂ ਉਹਦੇ ਉੱਪਰ ਨੈਕਸਟ ਵੀਡੀਓ ਲੈ ਕੇ ਆਵਾਂਗੇ। ਧੰਨਵਾਦ ਜੀ ਸਾਰਿਆਂ ਦਾ।